ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ, ਮੇਰੇ ਪਿੰਡ ਦੀ ਵੀਡੀਓ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਨਗ ਵਿਖਾਉਣੇ ਆ। ਇੱਕ ਸੂਣ ਨੂੰ ਤਿਆਰ ਹੈ, ਗੱਭਣ ਵੱਛੀ ਹੈ, ਇੱਕ ਬਹੁਤ ਚੰਗੀ ਤਾਜ਼ੀ ਸੂਈ ਸਵਾਈ ਜਰਸੀ ਹੈ, ਚੰਗੇ ਦੁੱਧ ਵਾਲੀ ਬਾਈ ਦੱਸਦਾ। ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰਦੇ ਆ, ਆਓ ਕਰਦੇ ਆ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ।
ਦੋ ਦੇ ਦੰਦ ਕੱਢ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਸੋਨੀ ਹੈ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਜੀ।
9889900637।
ਦੋ ਪਸ਼ੂ?
ਦੋ ਆ ਜੀ, ਇੱਕ ਗੱਭਣ ਇੱਕ ਸੂਈ। ਇਹ ਦੋ ਦੰਦ ਵੱਛੀ ਹੈ, ਦੋਂਦੇ ਚੱਕਦੀ ਹੈ।
ਦੋਂਦੀ ਠੀਕ ਹੈ।
ਹਾਂ, ਇਹ 15-16 ਕਿਲੋ ਬੌਲੀ ਹੈ ਹਜੇ।
ਠੀਕ ਹੈ। ਸਮਾਂ ਸੂਈ ਨੂੰ?
ਹਾਂ ਵੀ ਸੂਈ ਨੂੰ ਹੋ ਗਏ 5-6 ਦਿਨ ਨੂੰ। ਉਹ ਦੰਦ ਵੀ ਵਿਖਾ ਦਿੰਦੇ ਆਪਾਂ, ਕੋਈ ਨਹੀਂ।
ਸਹੀ ਹੈ। ਦੋ ਦੰਦ ਵੱਛੀ, ਸਾਈਡਾਂ ਵਾਲੇ ਦੁੱਧ ਦੰਦ ਹੈ।
ਅੱਛਾ ਪੁੱਤ,
ਬੱਚਾ ਕੀ ਮਗਰੇ ਦੇ?
ਮਗਰ ਦਾ ਮੇਲ ਕਾਫੀ ਹੈ, ਬੱਚਾ ਬੱਚਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ 16 ਕਿਲੋ ਹੁਣ ਤਿਆਰ ਆ, ਜਾਣੀ ਕਿ ਦੁੱਧ 20-22 ਕਿਲੋ ਦੇ ਦੂਗੀ ਬੱਚੀ ਦੁੱਧ ਤਿਆਰ।
ਦੋਸਤੋ, 15-16 ਕਿਲੋ ਬਾਈ ਕਹਿੰਦਾ ਇਸ ਟਾਈਮ ਦੁੱਧ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ। ਦੋ ਟਾਈਮ ਚਾਰ ਟਾਈਮ ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਜਾਓ। ਚਵਾਈ ਤੁਸੀਂ ਕਰਨੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਵੱਛੀ ਸੋਹਣੀ ਆ, ਨਵਾਂ ਹਾਣ ਆ, ਦੋ ਦੰਦ ਆ, 20-22 ਕਿਲੋ ਦੁੱਧ ਬਾਈ ਦੱਸਦਾ ਪਿਆ ਜੂਗੀ। ਸੋਹਣੀ ਬਦਾਮੀ ਰੰਗ ਦੀ ਜਰਸੀ, ਠੋਸ ਨਿੱਗਰ ਹਵਾਨਾ।
ਹਾਂ, ਤੁਹਾਨੂੰ ਬਹੁਤ ਚੰਗਾ
ਥਣ ਦੇ ਸਾਈ ਸੋਹਣੇ ਆ, ਚਾਰੇ ਥਣ ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾ ਨੁੱਕਰਾਂ ਤੇ ਲੱਗੇ ਹੋਏ ਆ। ਬਾਕੀ ਥਣ ਤੁਹਾਨੂੰ ਰੋਕ ਕੇ ਨੇੜੇ ਤੋਂ ਵੀ ਚੈੱਕ ਕਰਾ ਦੇਣਾ। ਦੋਸਤੋ, ਬਾਈ ਨੇ ਹੁਣੇ ਪਸ਼ੂ ਨਵਾਏ ਆ, ਤਾਂ ਥਾਂ ਗਿੱਲਾ ਜਿਹਾ ਕਰਕੇ ਪਸ਼ੂ ਤਿਲਕਦੇ ਜੇ ਆ।
ਪੁੱਤ।
ਹਵਾਨਾ ਬਹੁਤ ਸੋਹਣਾ, ਠੋਸ ਨਿੱਗਰ ਆ, ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਈ ਜਾਣ। 15-16 ਕਿਲੋ ਅੱਜ ਤਿਆਰ ਆ। ਪੰਜਾਂ ਦਿਨਾਂ ਛੇਆਂ ਦਿਨਾਂ ਦੀ ਬਾਈ ਕਹਿੰਦਾ ਸੂਈ ਆ, 20-22 ਕਿਲੋ ਦੁੱਧ ਪਿਆ ਜੂ। ਬਾਕੀ ਗੱਭਣ ਦਾ ਵਹਿਮ ਹੁੰਦਾ, ਇਹ ਤਾਂ ਸੂਈ ਸਵਾਈ ਆ। ਦੋ ਟਾਈਮ ਚਾਰ ਟਾਈਮ ਭਾਵੇਂ 10 ਟਾਈਮ ਅਗਲਾ ਆਪਦੀ ਕੰਡੇ ਤੇ ਜੋਕ ਕੇ ਲੈ ਜੇ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇ ਨਾਲ
ਉਹਦੇ ਦਾ 82,000 ਹੈ ਜੀ, ਮਾਨਤਾਨ ਕਰ।
ਮਾਨਤਾਨ ਹੋ ਜੂ। ਦੋਸਤੋ, 82,000 ਬਾਈ ਮੁੱਲ ਕਰਦਾ, ਮਾਨਤਾਨ ਹੋ ਜੂ। ਬੱਚਾ ਇਹਦਾ ਆ ਖੜਾ, 16 ਕਿਲੋ ਦੁੱਧ ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਲੈ ਜੇ, 20-22 ਕਿਲੋ ਦੁੱਧ ਪਿਆ ਜੂ। 2 ਨੰਬਰ ਤੇ ਆ ਜਾ।
ਇਹ ਦੂਜਾ ਸੂਆ ਵੀਰੇ, ਇਹ 2-4 ਦਿਨ ਲੈਂਦੀ ਆ।
ਠੀਕ ਆ।
ਦੁੱਧ ਇਹਨੇ ਵੀ ਜਰਸੀ ਕ੍ਰੋਸ ਆ, ਦੁੱਧ ਇਹਨੇ ਵੀ ਪਹਿਲੇ ਸੂਏ 20 ਕਿਲੋ ਦਿੱਤਾ।
ਕਿੰਨਾ? ਠੀਕ ਹੈ। ਇੱਧਰ ਨੂੰ ਤੋਰੀ, ਉਧਰ ਥਾਂ ਸੁੱਕਾ।
ਹਾਂ ਆ ਪੁੱਤ,
ਦੋਸਤੋ, 20 ਕਿਲੋ ਵਾਂਗੂ ਦੁੱਧ ਬਾਈ ਦੱਸਦਾ ਕਿ ਇਹਨੇ ਵੀ ਦਿੱਤਾ ਪਹਿਲਣ ਵੱਛੀ ਨੇ। ਆ ਥਾਂ ਸਹੀ ਹੈ ਨਾ ਸੁੱਕਾ ਇੱਧਰ। ਕੱਦ ਕਾਠ ਵੱਡਾ ਹੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਅਮਰੀਕਨ ਵਹਿੜਾ ਵਰਗਾ ਹਵਾਨਾ ਤਿਆਰ ਕੀਤਾ ਕਰਮਾਂ ਵਾਲੀ ਨੇ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਦੇਣਾ 2-3 ਬਾਈ ਦੱਸਦਾ ਇਹਨੇ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ 20 ਤੋਂ ਬਾਹਰ ਬਾਹਰ, 20 ਦਾ ਪੱਕਾ ਹੀ ਪਿਓ ਵੀਰੇ, 20 ਤੋਂ ਬਾਹਰ ਹੀ ਮੰਨ।
ਬਾਈ ਕਹਿੰਦਾ 20 ਤੋਂ ਬਾਹਰ ਪੱਕਾ ਹੀ ਪਿਆਊ, 20 ਦੀ ਤਾਂ ਗਾਰੰਟੀ ਹੈ।
ਫੇਸ ਫੂਸ ਬਹੁਤ ਚੰਗਾ।
ਥਣ ਇਹਦੇ ਵੀ ਬਹੁਤ ਸੋਹਣੇ ਆ, ਚਾਰੇ ਥਣ ਇਹਦੇ ਵੀ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਲੱਗੇ ਹੋਏ ਆ। ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਵੱਛੀ, ਸੀਲ ਸਾਊ ਪੂਰੀ ਆ, ਕਾਫੀ ਕਲਰ ਦੀ ਜਰਸੀ ਆ।
ਬਾਕੀ ਠੰਡੀ ਮਿੱਠੀ ਐ, ਨਹੀਂ ਕੋਈ ਹੱਥ ਮੁੱਠੀ ਚਵਾਈ ਆ।
ਬਾਕੀ ਜਿਹਦੇ ਪਸੰਦ ਆਊ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਹਵਾਨਾ ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ 2-4 ਦਿਨ ਲੈ ਜੂਗੀ, ਲਟ ਕੇ ਸੂਣਾ ਜਿੱਦਣ ਤਿਆਰ ਹੋ ਜਾਂਦੀ ਆ।
ਲੇਵਾ ਲੂਵਾ ਤਾਂ ਬਹੁਤ ਚੰਗਾ ਪਿਆ ਸੀ।
ਦੋ ਜਰਸੀਆਂ ਬਾਈ ਦੀਆਂ ਸੇਲ ਹੈ, ਇੱਕ ਬਦਾਮੀ ਰੰਗ ਦੀ ਫੁੱਲ ਚੰਗੀ ਤਾਜੀ ਸੂਈ ਸਵਾਈ, 16 ਕਿਲੋ ਰੈਡੀ ਆ, 20-22 ਕਿਲੋ ਦੁੱਧ ਪਿਆ ਜੂ। ਮੂੰਹ ਤੋਂ ਦੋ ਦੰਦ ਹੈ, 2 ਨੰਬਰ ਆ, ਗੱਭਣ ਵੱਛੀ, ਸੂਣ ਨੂੰ ਤਿਆਰ, 20 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 20 ਕਿਲੋ ਮੰਨ ਕੇ ਅਗਲਾ ਲੈ ਜੇ, 20 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਹੈ, ਦੁੱਧ ਤਾਂ 20 ਤੋਂ ਬਾਹਰ ਚਵਾਊਗੀ, ਪਰ ਤੁਸੀਂ 20 ਕਿਲੋ ਮੰਨ ਕੇ ਲੈ ਜਾਓ। ਬਾਕੀ ਐਡੀ ਵੈੜ ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ, ਸਿਆਲੋ ਸਿਆਲ ਕਰਮ ਵਾਲੀਆਂ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਰਸੀ ਇੱਕ ਵਾਰੀ ਦੁਬਾਰਾ ਤੁਹਾਨੂੰ ਸੂਈ ਸਵਾਈ ਤੋਰ ਕੇ ਵਿਖਾ ਦਿੰਨੇ ਆ। ਸੀਲ ਸਾਊ ਫੁੱਲ ਆ, ਬਾਈ ਕਹਿੰਦਾ ਭਾਵਾਂ ਬੰਦੇ ਚੋ ਲੈਣ, ਬੁੜੀਆਂ ਚੋ ਲੈਣ, ਕੋਈ ਮਰਜ਼ੀ ਚੋ ਲੇ ਆ ਕੇ, ਕੋਈ ਚੱਕਰ ਨਹੀਂ ਆਪਾਂ ਨੂੰ। ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਚਮਕ ਚਮਕ ਪਿੰਡੇ 'ਚ ਪੂਰੀ ਆ।
ਫੇਸ ਫੂਸ ਵਿਖਾ ਦੇ ਬੱਚੀ ਦਾ, ਬਹੁਤ ਸੁੰਦਰ।
ਦੋਂਦੀ ਵੱਛੀ, ਪਹਿਲਾ ਸੂਆ, ਦੋਂਦੇ ਚੱਕਦੀ ਆ।
ਚੱਕਦੀ ਆ, ਦੋ ਹੁੰਦੇ ਅਜੇ।
ਬਾਕੀ ਤੁਸੀਂ ਦੰਦੀ ਪੱਟ ਕੇ ਵੇਖ ਲਓ ਅੱਗੇ, ਜਿਹੜੀ ਚੀਜ਼ ਤੁਹਾਡੇ ਸਾਹਮਣੇ ਆ ਜਾਣੀ ਆ ਉਹਦਾ ਤਾਂ ਕੋਈ ਵਹਿਮ ਹੀ ਨਹੀਂ ਕਰਨਾ ਚਾਹੀਦਾ।
ਆ ਜਾ ਬੇਬੇ।
ਬਾਕੀ ਤੁਹਾਨੂੰ ਦੰਦੀ ਵਿਖਾ ਵੀ ਦਿੱਤੀ ਹੈ, ਜਿਹਦੇ ਪਸੰਦ ਆਊ ਆ ਕੇ ਵੇਖ ਲਿਓ। ਫੋਨ ਨੰਬਰ ਸਕਰੀਨ ਤੇ। ਇਹ ਦੋ ਪਸ਼ੂ ਸੇਲ ਹੈ, ਮੇਰੇ ਪਿੰਡ ਖੜੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਰੈਗੂਲਰ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਦੇਣਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।